ਪਾਪਾ ਮੰਮਾ।
ਹੋਰ ਓਏ ਜੈਵੂ ਨੇ ਵੀ ਜਾਣਾ, ਹੋਰ ਹੋਰ ਕਿਹਨੇ ਜਾਣਾ? ਬੱਤ ਦਿਖਾ ਦੋ, ਸਿਲੈਕਟ ਕਰ ਲੈਂਦੇ।
ਫਿਰ ਤੁਹਾਨੂੰ ਮੈਂ ਆਉਣ ਜਾਣ ਵਾਲੇ ਦਿਖਾਉਣਾ। ਸਾਈਜ਼ ਇਸ ਤੋਂ ਵੱਡਾ ਕਹੋਗੇ, ਵੱਡਾ ਮਿਲ ਜਾਣਾ, ਜੇ ਪੂਰਾ ਪੂਰਾ ਸਾਈਜ਼ ਚਾਹੀਦਾ ਤਾਂ ਇਹ ਦੇਖ ਲਓ।
ਦੁੱਧ ਨੂੰ ਆ ਗਿਆ ਆ ਗਿਆ ਉਬਾਲਾ ਉਬਾਲਾ। ਗੁੱਡ ਗੁੱਡ ਮਾਰਨਿੰਗ ਦੁੱਧ ਦੇ ਨਾਲ। ਤੇ ਥੋੜਾ ਜਿਹਾ ਦੁੱਧ ਆਪਾਂ ਇਹਦੇ ਵਿੱਚ ਪਾ ਲਵਾਂਗੇ, ਆਪਾਂ ਪੀਵਾਂਗੇ। ਇਬਾਦਤ ਉੱਠ ਗਈ ਆ, ਦੋ ਮਿੰਟ ਵੇਟ ਕਰੋ, ਮੈਂ ਮਿਲਾਉਂਦੀ ਆ। ਮੈਂ ਕਮਰੇ 'ਚ ਆਈ ਤੇ ਪਤਾ ਲੱਗਾ ਇਬਾਦਤ ਸੌਂ ਗਈ ਆ। ਇਹ ਨਾ ਸਵੇਰ ਦੀ ਜਾਗਦੀ ਪਈ ਆ ਤੇ ਮੈਂ ਨਾ ਦੁੱਧ ਲੈਣਾ ਹੁੰਦਾ ਸਵੇਰੇ ਉੱਠ ਕੇ, ਅੱਠ ਵਜੇ ਆ ਜਾਂਦੇ ਆ ਨਾ ਭਾਜੀ ਦੁੱਧ ਵਾਲੇ, ਤੇ ਮੈਂ ਦੁੱਧ ਲੈਣਾ ਸੀ। ਮੈਂ ਕਿਹਾ ਸੌਂ ਜਾ ਸੌਂ ਜਾ, ਮੈਂ ਸੱਤ ਵਜੇ ਦੀ ਜਾਗਦੀ ਸੀ ਨਾ, ਬੈੱਡ ਤੇ ਲੰਮੀ ਪਈ ਸੀ ਤੇ ਇਹ ਸੌਂਦੀ ਨਹੀਂ ਪਈ ਸੀ। ਹੁਣ ਮੈਂ ਅੰਦਰ ਆਈ ਤੇ ਅੰਦਰ ਆਰਾਮ ਨਾਲ ਸੁੱਤੀ ਪਈ ਸੀ। ਇਹਦੇ ਉੱਤੇ ਨਾ ਮੈਂ ਚਾਦਰ ਦਿੱਤੀ, ਦਿਖਾਉਂਦੀ। ਤੇ ਮੈਂ ਪੀਣ ਲੱਗੀ ਹੁਣ ਆਪਣਾ ਦੁੱਧ ਤੇ ਨਾਲ ਦੋ ਕੁ ਬਿਸਕੁਟ ਪਏ ਹੋਏ ਆ, ਇਹਨੂੰ ਦੇ ਕੇ ਗਈ ਸੀ ਕਿ ਖੇਲੇ ਪਈ ਰਵੇ, ਤੇ ਨਾਲ ਖਾਂਦੀ ਆ ਬਿਸਕੁਟ। ਆਜੋ ਜੀ ਸਾਰੇ ਜਣੇ ਬ੍ਰੇਕਫਾਸਟ ਕਰ ਲਓ। Good good morning, good good morning. ਹੋਏ ਫੁੱਟੀ ਸਵੇਰੇ ਉੱਠ ਕੇ ਤੇ ਮੈਂ ਇਹਨੂੰ ਦਿੱਤੇ ਮੈਂ ਡਰਾਈ ਫਰੂਟਸ ਖਾਣ ਨੂੰ। ਦੇਖੋ ਇਹਨੇ ਪੂਰਾ ਪੈਕਟ ਥੱਲੇ ਸਿੱਟ ਦਿੱਤਾ ਗਿਆ ਆ ਤੇ ਹੁਣ ਇਹ ਖਾਂਦੀ ਪਈ ਆ ਮਾਰਨਿੰਗ ਟਾਈਮ ਉੱਠ ਕੇ ਅੰਜੀਰ। ਹਾਏ, ਕੀ ਕਰਦੀ ਆ, ਕੀ ਕਰਦੀ ਆ? ਸਾਡਾ ਬਾਹਰ ਨੂੰ ਠੰਡ ਬਹੁਤ ਹੋਈ ਪਈ ਆ। ਹਾਏ, ਸਿੰਮੂ ਵੀ ਉੱਠ ਕੇ, ਬੁਰਾ ਹਾਲ ਹੋਇਆ ਪਿਆ ਇਹਨਾਂ ਦਾ ਵੀ ਜ਼ੁਕਾਮ ਨਾਲ। ਮੇਰਾ ਵੀ ਇੱਕ ਠੀਕ ਨਹੀਂ ਹੈਗੀ ਇੱਕ ਦੋ ਦਿਨਾਂ ਤੋਂ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਕੱਪੜੇ ਪਏ ਬਹੁਤ ਜ਼ਿਆਦਾ ਧੋਣ ਵਾਲੇ ਤੇ ਭਾਂਡੇ ਪਏ ਆ। ਅੱਜ ਕੱਪੜਿਆਂ ਦਾ ਕੰਮ ਕਰਨਾ ਮੈਂ। ਮੰਜੇ ਤੇ ਇੱਦਾਂ ਰਾਤੀ ਰੱਖ ਲਏ ਸੀ, ਉਹਦੇ ਉੱਤੇ ਨਾ ਚਾਦਰ ਦੇ ਦਿੱਤੇ ਸੀ, ਇੱਦਾਂ ਪੂਰੀ ਚਾਦਰ ਪੂਰੀ ਦੇ ਦਿੱਤੀ ਸੀ ਉੱਤੇ ਕਿ ਤਰੇਲ ਨਾ ਪੈ ਸਕੇ, ਤਾਂ ਕਰਕੇ। ਹਾਏ ਰੱਬਾ, ਆਲੂ ਆਹ ਦੇਖ ਲਓ ਜੀ, ਆਲੂ ਜਿਹਾ ਮੇਰਾ ਕੀ ਕਰਦਾ। ਮੈਂ ਸਿੰਮੂ ਦੇ ਕੱਪੜੇ ਪਾਏ ਹੋਏ ਆ, ਪਜਾਮਾ ਤੇ ਟੀ-ਸ਼ਰਟ। ਸਿਆਲਾਂ ਵਾਲੇ ਕੱਢਣੇ ਆ ਅੱਜ। ਅਲਮਾਰੀ ਨੂੰ ਚੱਜ ਨਾਲ ਟਿਕਾਉਣਾ ਅੱਜ ਮੈਂ, ਠੀਕ ਆ ਅੱਗੇ ਨਾਲੋਂ। ਦੋ ਤਿੰਨ ਦਿਨ ਤਾਂ ਬਸ ਹੋ ਗਈ ਬੁਖਾਰ ਨਾਲ ਤੇ ਜ਼ੁਕਾਮ ਨਾਲ। ਅਹ, ਉੱਠ ਜਾ, ਚੱਲ ਚੱਲ ਸਾਈਡ ਅੱਠ ਉੱਤੇ। ਹੁਣ ਚਾਚੀ ਜੀ ਆਏ ਸੀ, ਆਪਾਂ ਜਾਣਾ ਹੁਣ ਉਹ ਲੈਣ, ਰਾਸ਼ਨ ਲੈਣ ਜੈਬ ਹੋਣਾ ਦਾ ਆਂਗਣਵਾੜੀ ਤੋਂ, ਆਂਗਣਵਾੜੀ ਤੋਂ, ਆਂਗਣਵਾੜੀ ਤੋਂ, ਆਂਗਣਵਾੜੀ ਤੋਂ। ਲੇਕਿਨ ਇਹਨੂੰ ਇਬਾਦਤ ਨੂੰ ਘਰੇ ਛੱਡ ਕੇ ਜਾਣਾ ਪੈਣਾ ਮੈਨੂੰ, ਕਿਉਂਕਿ ਫਿਰ ਸਮਾਨ ਚੱਕਣਾ ਔਖਾ ਹੋ ਜਾਂਦਾ ਯਾਰ। ਥੋੜਾ ਜਿਹਾ ਦੂਰ ਆ ਸਕੂਲ ਜਾਣਾ, ਸਕੂਲ ਤੋਂ ਪਿੱਛੇ ਆ ਸਕੂਲ ਜਾਣਾ ਹੈ ਨਾ। ਇਬਾਦਤ ਇਬਾਦਤ ਖਾਂਦੀ ਪਈ ਆ ਅੰਜੀਰ ਸਵੇਰੇ ਉੱਠ ਕੇ। ਇਬਾਦਤ ਅੱਜ ਨਹਾਈ ਨਹੀਂ ਕਰਾਦਾ ਹੈ, ਨਹਾਈ ਨਹੀਂ ਕਰਾਦਾ ਅੱਜ।
ਭਾਂਡੇ ਮਾਂਜਦੇ ਹੋਏ। ਇਸ ਤੋਂ ਪਹਿਲਾਂ ਆਪਾਂ ਉੱਥੇ ਗਏ ਸੀ ਆਂਗਣਵਾੜੀ।
ਕੀ ਕੀ ਸਮਾਨ ਲੈ ਕੇ ਆਂਦਾ?
ਸਮਾਨ ਜੋ ਮਿਲਦਾ ਹੁੰਦਾ ਉਹ ਮਿਲਿਆ ਸਾਨੂੰ।
ਅੱਛਾ।
ਯੈਸ।
ਸਹੀ, ਆਂਗਣਵਾੜੀ ਵੀ ਦਿਖਾ ਦੇਣਾ ਸੀ।
ਫੋਨ ਤੁਹਾਡੇ ਤੋਂ ਸੀ।
ਉਹ ਸੱਚ, ਮੇਰਾ ਫੋਨ ਟੁੱਟਿਆ ਹੋਇਆ।
ਹਵਾ 'ਚ ਦਿਖਾ ਦਿਓ ਆਪਣੇ ਫੋਨ ਦਾ ਹਾਲ ਜੋ ਇਬਾਦਤ ਨੇ ਕੀਤਾ।
ਦੀ ਉਹ ਉੱਧਰ ਥੋੜੀ ਦਿਖਣਾ, ਉਧਰ ਠੀਕ ਹੈ ਜਮਾ, ਉਹ ਤੇ ਵਿੱਚੋਂ ਖਰਾਬ ਹੋਇਆ।
ਬਸ ਚੱਲਦਾ ਹੀ ਪਿਆ।
ਹੂੰ।
ਮੈਂ ਆਪਾਂ ਨੂੰ ਭਾਂਡੇ ਧੋ ਪੁੱਛ ਲਓ ਅੱਜ ਖੁਦ ਨਾ।
ਪੁੱਛਦਾ ਫੋਨ ਕਰਕੇ।
ਪੁੱਛੋ ਤਾਂ। ਇਹ ਸਿਮੂ ਕਿੰਨੀ ਚਲਾਕ ਹੋਈ ਆ। ਹਾਏ, ਮੈਂ ਰੋਟੀ ਖਾਣ ਲੱਗੀ ਸੀ, ਸਾਰੀ ਕੜੀ ਡੋਲਤੀ ਸਿਮੂ ਇਹਨੇ ਹਨਾ। ਹਾਏ ਰੱਬਾ,
ਵਧੀਆ ਹੈ।
ਕੜੀ ਕੜੀ ਉੜਦੀ ਆ।
ਦੀ ਮੈਂ ਮੈਂ ਕਹਿਣ ਲੱਗਾ, ਮੈਂ ਕਿਹਾ ਲੱਗੀ ਮਾਰਨ ਨੂੰ। ਉਹਨੂੰ ਬਾਜਾਂ ਮਾਰਦੀ ਸੀ, ਆ ਜਾ।
ਖੇਲਦੀ ਪਈ ਆ।
ਤੈਨੂੰ ਪਤਾ ਨਿਆਣੀ ਆ, ਉਹਨੂੰ ਕੀ ਪਤਾ ਭਲਾ।
ਹਾਏ, ਹੁਣ ਪਾਣੀ ਗਰਮ ਰੱਖਿਆ ਹੈ, ਨਹਾਉਣ ਲੱਗੇ ਆ। ਨਾਲੇ ਕਹਿੰਦੇ ਤੁਸੀਂ ਸਫਾਈ ਰੱਖਿਆ ਕਰੋ। ਸਿਮੂ ਕਿੱਥੇ ਮੈਂ ਕੀ ਕੀਤਾ ਆ? ਦੇਖੋ, ਆ ਸਾਡਾ ਸੋਫਾ ਆ, ਉਹ ਸਾਡੀ ਚੇਅਰ ਆ, ਉਹ ਪੱਖਾ ਆ, ਉਹ ਮਸ਼ੀਨ ਆ, ਉਹ ਆ, ਉਹ ਪਰਦੇ ਲੱਗੇ ਥੱਲੇ, ਵਾਈਫਾਈ ਤੇ ਵੂਫਰ ਆ, ਠੀਕ ਆ। ਆ ਇਬਾਦਤ ਤੇ ਪਾਣੀ ਡੋਲ ਦਿੱਤਾ, ਝਾੜੂ ਪੋਚਾ ਲੱਗਾ ਆ, ਠੀਕ ਆ। ਆ ਮਾਤਾ ਮਾਈ ਦਾ ਮੰਦਰ ਆ, ਆ ਸਮਾਨ ਪਿਆ, ਆ ਸਾਡਾ ਬੈੱਡ ਆ। ਉਹ ਥੋੜੇ ਜਿਹਾ ਸੂਟ ਮੈਂ ਲਾ ਕੇ ਟੰਗਿਆ ਹੋਇਆ ਬਸ। ਸਿਮੂ ਕੀ ਕਰੀਏ ਇਸ ਤੋਂ ਇਲਾਵਾ? ਜਦੋਂ ਘਰ ਬਣੂਗਾ ਫੇਰ ਸਫਾਈ ਹੋਣ ਹੁੰਦੀ ਹੈ। ਇਸ ਤੋਂ ਜ਼ਿਆਦਾ ਸਾਡਾ ਵਿਚਾਰਾ ਘਰ ਹੀ ਇਦਾਂ ਦਾ, ਜਿੰਨਾ ਮਰਜ਼ੀ ਸਫਾਈ ਚਲੋ, ਲੱਗਦੀ ਨਹੀਂ ਕਿ ਸਫਾਈ ਹੋਈ ਆ, ਹਨਾ ਸਿਮੂ?
ਹੂੰ।
ਇਹ ਨੋ ਨੋੜਾ ਇਹਨਾਂ ਨੇ ਹੁਣ ਤੇ ਆ। ਹਾਏ ਸਿਮੂ, ਪਾਣੀ ਆਇਆ ਕਿੱਥੋਂ? ਬਾਤ ਨੇ ਡੋਲਿਆ ਯਾਰ। ਹਾਂ, ਥੱਲੇ ਬੋਤਲ ਆ ਲੀਕ ਹੋਈ ਪਈ ਆ ਬੋਤਲ। ਕਿੰਨੀ ਚੰਟ। ਹਾਏ ਨੀ ਲੱਗਦੀ, ਦੇਖੋ ਕਿੱਦਾਂ ਦੀ ਪਈ ਆ। ਇਹਨੇ ਸੋਹਣੀ ਲੱਗਣਾ ਬਾਅਦ ਚ, ਇਹਨੇ ਨੀ ਪਛਾਣ ਹੋਣਾ। ਹੂ ਬਾਤ ਜੀ, ਉਹ ਦੇਖੋ ਕੜੀ ਡੋਲੀ ਹੋਈ ਆ ਸਾਰੇ। ਮੈਂ ਕਿਹਾ ਇਹਨਾਂ ਨੂੰ ਕੱਪੜੇ ਵੀ ਚੇਂਜ ਕੀਤੇ ਨੇ। ਹਾਏ ਤੁਹਾਡੀ ਨੂੰ ਕੋਈ ਗੱਲ ਨਹੀਂ, ਮਜ਼ਬੂਤ ਬਾਦਾ। ਦੇਖੋ ਕੜੀ ਕੜੀ ਕੀਤੀ ਆ। ਆਏ ਰੱਬਾ। ਹਾਂ, ਤੁਸੀਂ ਵੀ ਨਹਾਇਓ। ਅੱਛਾ ਨਹੀਂ ਜੀ ਨਹਾਉਣਾ ਤੁਸੀਂ, ਪਾਪਾ ਨੇ ਵੀ ਨਹਾਉਣਾ।
No. Mama na.
ਫਿਰ ਕਿੱਥੇ ਜਾਣਾ ਨਹਾ ਕੇ?
Papa.
ਹਾਂ
Toka.
ਹਾਂ, ਕਿੱਥੇ ਜਾਣਾ?
Mani ala dari.
ਪਾਣੀ ਡੋਲ ਦਿੱਤਾ। ਉਹ ਦੇਖੋ ਇਬਾਦਤ ਦਾ ਹਾਲ। ਹਾਏ ਨੀ ਇਬਾਦਤ, ਇਬਾਦਤ ਗੁੱਡਾ ਲਾਦਾ, ਗੁੱਡਾ ਬੰਦਾ।
Da.
ਹਾਏ ਮੇਰਾ ਪੁੱਤ ਜੀ ਦਾ ਵਾਸਤਾ ਰਵੇ, ਟਿੱਡਾ ਜਿਹਾ ਧੀਆਂ ਮੇਰੀਆਂ। ਪਾਣੀ ਹੁੰਦਾ ਪਿਆ ਗਰਮ, ਤੇ ਪਾਣੀ ਜਦੋਂ ਗਰਮ ਹੋ ਗਿਆ ਫੇਰ ਪਹਿਲਾਂ ਪਾਪਾ ਦੀ ਨਹਾਈ ਨਹਾਈ ਹੋਣੀ ਆ। ਉਹਨਾਂ ਦਾ ਟਾਈਮ ਹੈ ਨਾ, ਮੈਂ ਕੱਪੜੇ ਕਰ ਲਵਾਂ ਸੈੱਟ, ਮੰਜੇ ਤੇ ਕੱਪੜੇ ਰੱਖੇ ਆ। ਫੇਰ ਜਾਵੀ ਘਰ ਪਹਿਲਾਂ, ਫੇਰ ਇਬਾਦਤ ਦੀ, ਫੇਰ ਜਾਵੂ ਦੀ। ਤੇ ਮੈਂ ਤੁਹਾਨੂੰ ਕੀ ਦਿੰਦੀ ਪਈ ਸੀ ਇਹ? ਮੇਰੇ ਤੋਂ ਬੋਲ ਵੀ ਨਹੀਂ ਹੁੰਦਾ ਪਿਆ ਚੱਜ ਨਾਲ।
ਸ਼ਰਟ ਦਿੰਦੀ ਸੀ, ਕਹਿੰਦੀ ਪਾਓ।
ਕਿੱਥੇ ਜਾਣਾ ਕਹਿੰਦੀ?
ਸ਼ਾਮ।
ਕੀ ਲੈਣਾ ਉਹ ਵੀ ਦੱਸੋ ਨਾ। ਕੀ ਕੀ ਚੱਜ ਨਾਲ ਪੂਰਾ
ਪੀਜ਼ਾ ਖਾਣ।
ਕਿੱਦਾਂ ਹੱਥ ਨੂੰ ਹੱਥ ਕਿਤੇ ਇਹ ਪਾਣੀ ਆ ਗਰਮ ਪਾਣੀ ਉੱਧਰ ਹੈ, ਪੋਚਾ ਲਾਵਾ। ਹਾਏ, ਪਾਣੀ ਡੋਲ ਕੇ ਗਏ ਨਿਆਣੇ, ਦੇਖਿਓ। ਹਾਏ, ਆਟਵਾ ਦੇ ਕਿੱਦਾਂ ਲਾਉਣ ਲੱਗੀ ਆ। ਸਿਵ ਢਿੱਡ ਤੇ ਕਿੱਦਾਂ ਹੱਥ ਫੇਰਦੇ ਸੀ, ਉਹ ਵੀ ਦੱਸੋ ਚੱਜ ਨਾਲ। ਸਿਵ ਦੱਸੋ।
ਪਾਓ।
Pizza.
ਆਏ।
ਖਿਲਾ ਲਿਆਉਂਦੇ ਆ ਸਕੂਟਰੀ। ਹਾਏ, ਉਹ ਉਹ ਦੇਖੋ, ਉਹ ਦੇਖੋ, ਉਹ
Papa money. Papa money.
ਕਿਹੜੇ ਕਿਹੜੇ ਜਾਣਾ ਪੀਜ਼ਾ ਖਾਣ?
Papa, mama.
ਹੋਰ?
Yahu.
ਓਏ ਜਾਵੋ ਨੇ ਵੀ ਜਾਣਾ। ਹੋਰ ਹੋਰ ਕਿਹੜੇ ਜਾਣਾ?
Pate.
ਬਾਤ ਹਾਂ ਹਾਂ, ਦੋਨਾਂ ਦੱਸ ਕਿਹੜੇ ਕਿਹੜੇ ਜਾਣਾ ਪੀਜ਼ਾ ਖਾਣ?
Mama.
ਬੋਲ ਕੇ ਦੱਸ। ਪਾ ਪਾਪਾ ਨੇ, ਬੱਬਾ ਨੇ, ਜੈਵੂ ਨੇ, ਇਬਾਦਤ ਨੇ।
Tata. Pate.
ਬਾਤ ਤੇ ਦੁਬਾਰਾ ਦੱਸੋ ਹੁਣ। ਕਿਹੜੇ ਕਿਹੜੇ ਜਾਣਾ ਪੀਜ਼ਾ ਖਾਣ?
Mama.
ਹਾਂ।
Papa.
ਹਾਂ।
Pate.
ਹਾਂ, ਹੋਰ? ਜਾਵੂ ਜਾਵੂ ਨੇ ਬੋਲਣ ਲੱਗ ਪਈ ਸੀ ਮੈਂ।
Yahu.
ਵਧਾਈਆਂ ਵਧਾਈਆਂ, ਲੱਡੂ ਵੰਡ ਕੇ ਆਈ ਹੈ। ਬਸ ਸਾਡੀ ਕੁੜੀ ਬੋਲਣ ਲੱਗੀ। ਇਹ ਚੱਪਲਾਂ ਲਾ ਲਾ, ਚੱਪਲਾਂ ਲਾ, ਚੱਪਲਾਂ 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 ਛਾ ਲਿਆ ਕੱਢਿਆ। ਹਾਏ, ਚੱਪਲਾਂ ਤਾਂ ਲਾ ਲਿਆ ਕਰੋ ਯਾਰ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹਦੇ ਆਪਣੇ ਐਕਸਪੈਰੀਮੈਂਟ ਨਹੀਂ ਬਾਣ ਹੁੰਦੇ। ਤੁਰਨਾ ਸਿੱਖ ਲਾ ਪਹਿਲਾਂ। ਤੇ ਢੀੜੀ ਜਈ ਇਹਦਾ ਸੱਚੀ ਟਟੀੜਾ ਪੋਤਾ, ਇਹਨੂੰ ਦੇਖਿਓ ਕਿੰਨਾ ਸੋਹਣਾ ਨਿਕਲਣਾ ਹੁਣ ਨਹਾ ਧੋ ਕੇ। ਥੋੜੇ ਲੱਗਦਾ ਇਦਾਂ ਦਾ ਦਿਲ ਬਣਾਉਂਦਾ ਪਿਆ ਆਪਣੇ। ਲੈ ਤਾਂ ਸੋਹਣਾ ਹੁਣ ਵੀ ਆ। ਓਏ ਹੋਏ ਓਏ ਹੋਏ, ਭੰਗੜਾ ਪਾਉਂਦਾ ਸੀ ਮੈਂ।
Mama. Oh, la la la.
ਬੱਲੇ ਬੱਲੇ, ਮੈਂ ਬਾਤ ਮੇਰਾ ਵਿਆਹ ਆ ਗਿਆ। ਛਾਵਾ ਛਾਵਾ।
Pate.
ਆਹੋ ਆਹੋ, ਕਰ ਲਓ ਯੋਗਾ ਕਰ ਲਓ। ਮੈਂ ਹਨਾ ਕੱਪੜੇ ਕੱਢਣ ਲੱਗੀ ਸੀ, ਅਲਮਾਰੀ ਵਾਲੀ ਸਾਫ਼ ਕਰਨੀ। ਜੈਵੂ ਨੇ ਨਾ ਉਹ ਲਾਇਆ ਹੋਇਆ ਹੈ ਤੇ ਆਟਾ, ਪਤਾ ਨਹੀਂ ਕਿੱਦਾਂ ਸਾਫ਼ ਹੋਣਾ ਇਹ। ਉਹ ਲੈ ਕੇ ਆਉਂਗੀ ਸਪਰੇਅ ਵਗੈਰਾ। ਤੇ ਅਲਮਾਰੀ ਵਿੱਚੋਂ ਵੀ ਐਨ ਕੱਪੜੇ ਚੱਜ ਨਾਲ ਰੱਖਣ ਵਾਲੇ ਹੋਏ ਸੀ, ਤੇ ਮੈਂ ਕਿਹਾ ਹੁਣ ਕੱਢ ਕੇ ਤੇ ਅੱਜ ਕਰੀਏ ਕੰਮ। ਸਭ ਤੋਂ ਪਹਿਲਾਂ ਮੈਂ ਕੱਪੜੇ ਨਾ ਮੰਜੇ ਉੱਤੇ ਰੱਖਾਂ ਇੱਕ ਇੱਕ ਕਰਕੇ। ਤੇ ਇੱਥੇ ਜਿਹੜਾ ਸਮਾਨ ਪਿਆ ਉਹ ਕੁਛ ਨਹੀਂ ਹੈਗਾ, ਰਸੋਈ ਦਾ ਆ, ਤੇ ਉਹ ਆਪਣੀ ਗੱਡੀ ਆ, ਤੇ ਇਹ 'ਚ ਵੀ ਕੱਪੜੇ ਆ, ਇਹ 'ਚ ਸਮਾਨ ਪਿਆ ਆ, ਭਾਂਡੇ ਪਏ ਆ, ਬਸ। ਇਹ ਬਸ ਆ ਜਾ ਇੱਧਰ ਨੂੰ। ਕਰ ਲੋ ਸ਼ਰਾਰਤਾਂ, ਕਰ ਲੋ ਸ਼ਰਾਰਤਾਂ, ਠੀਕ ਆ, ਕਰ ਲੋ, ਕਰ ਲੋ ਯੋਗਾ ਕਰ ਲੋ।
Mama.
ਅਲਮਾਰੀ ਮੈਂ ਆਪਣੀ ਸਾਰੀ ਵਿਹਲੀ ਕਰ ਦਿੱਤੀ ਆ, ਦੇਖ ਸਕਦੇ ਆ। ਤਿੰਨ ਕੁ ਸੂਟ ਆ ਉੱਤੇ, ਮੈਂ ਨਾ ਸਿਰਫ ਆਪਣੇ ਸੂਟ ਰੱਖਣੇ ਆ, ਤੇ ਮੈਂ ਕਿਹਾ ਕਰੀ ਲਵਾਂ। ਤੇ ਆ ਜੈਬੂ ਦੀ ਐਨਕਾਂ ਪਹਿਲਾਂ ਸੂਟ ਟੰਗੂਗੀ, ਪਹਿਲਾਂ ਮੈਂ ਆਪਣੇ ਉਹ ਰੱਖ ਲਵਾਂ ਜਿੰਨੇ ਕੱਪੜੇ ਹੈਗੇ ਸਿਆਲਾਂ ਵਾਲੇ। ਇਬਾਦਤ, ਕੱਪੜੇ ਹੈਗੇ ਜ਼ਿਆਦਾ ਤੇ ਮੈਨੂੰ ਲੱਗਦਾ ਨਹੀਂ ਅੱਜ ਸਾਰੇ ਕੱਪੜੇ ਹੋ ਜੂਗੇ, ਮਤਲਬ ਤਹਿ ਮਾਰ ਕੇ ਰੱਖ, ਅੱਧੇ ਆਪਾਂ ਕੱਲ੍ਹ ਨੂੰ ਰੱਖਾਂਗੇ।
ਤੂੰ ਕੁੱਟ ਖਾਣੀ ਹੈ, ਦੇਖੀ।
ਹੁਣ ਮੈਂ ਸਿਰਫ ਆਪਣੇ ਸੂਟ ਰੱਖਦੀ ਪਈ ਆ।
ਕੁੱਟ ਖਾਣੀ ਤੂੰ।
ਇੰਨੇ ਸਾਰੇ ਕੱਪੜੇ ਹਜੇ ਪਏ ਆ। ਆ ਸੈਮ ਦੇ ਕੱਪੜੇ ਕੱਢੇ ਸੀ ਧੁੱਪ ਲਵਾਉਣ ਨੂੰ, ਥੱਲੇ ਪਏ ਹੋਏ ਆ ਨਿਆਣਿਆਂ ਦੇ ਕੱਪੜੇ। ਤੇ ਇੱਧਰ ਇਹਨੇ ਨਹਾ ਲਿਆ ਸੀ। ਇੱਧਰ ਦਿਖਾਓ। ਹਾਏ ਨੀ, ਬਾਲ ਵੀ ਬਾਲ। ਅੱਛਾ ਹੁਣ ਹੈ ਅਲਮਾਰੀ ਤੂੰ ਹੀ ਕੀਤੀ ਆ ਇਹ ਖਰਾਬ ਸਾਈਡ ਹੱਟ।
No.
ਤੇ ਉਹ ਮੈਂ ਰੱਖੀ ਆਪਣੀਆਂ ਜੁੱਤੀਆਂ ਟਕਾ ਕੇ, ਤੇ ਇੱਥੇ ਨਾ ਜਗ੍ਹਾ ਬਚ ਗਈ। ਗੱਡੀ ਸਾਈਡ ਲਾਈ, ਗੱਡੀ ਵੀ ਜੈਵੂ ਚੱਕ ਕੇ ਰੱਖ ਲੈਣੀ। ਜੈਵੂ ਰੋਜ਼ ਵਾਟਰ ਖਰਾਬ ਕਰੀ ਜਾਂਦੇ। ਜੈਵੂ, ਮੈਂ ਇੱਕ ਵਾਰ ਨਹੀਂ ਯਾਰ ਯੂਜ਼ ਕੀਤਾ ਤੂੰ ਕਾਫੀ ਕਾਹਦੇ ਤੂੰ ਮੇਕਅਪ ਦਾ ਸਮਾਨ ਖਰਾਬ ਕਰਦੀ ਹੁੰਦੀ। ਸਾਈਡ ਹਟ, ਸਾਈਡ ਹਟ, side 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 side. ਆ ਲੋ ਜੀ, ਦੇਖੋ ਸਾਡੀ ਅਲਮਾਰੀ। ਆ ਜਿੰਨੇ ਕੁ ਸੂਟ ਸੀ ਮੈਂ ਤੋਂ ਮੈਂ ਦੇਖਿਆ ਦਸ ਕੁ ਸੂਟ ਆ, ਦਸ ਕੁ ਸੂਟ ਲਾਏ ਆ। ਆ ਨਾਈਟ ਸੂਟ ਸਿਆਲਾਂ ਵਾਲੇ, ਆ ਜੈਕਟਾਂ ਮੇਰੀਆਂ, ਥੋੜੇ ਜਿਹੇ ਕੱਪੜੇ ਆ, ਤੇ ਥੱਲੇ ਆਹ ਮੇਕਅਪ ਦਾ ਸਮਾਨ ਤੇ ਆਹ ਸਾਰਾ। ਤੇ ਆਹ ਖਾਨਾ ਖਾਨਾ ਵਿੱਚ ਕੱਪੜੇ ਪਾਉਣੇ ਆ, ਲਾਉਣੇ ਸੈਮ ਦੇ, ਉਹ ਵੀ ਖਾਨਾ ਅੱਜ ਖਾਲੀ ਕਰਨਾ ਆ। ਤੇ ਇਹਦੇ ਵਿੱਚ ਸਮਾਨ ਪਿਆ, ਇਹ ਹਟਦੀ ਨਹੀਂ ਵੇਸਟ ਕਰਨ ਨੂੰ ਸਮਾਨ। ਤੇ ਉਹ ਵੀ ਮੇਰੀ ਇੱਕ ਕਿੱਟ ਪਈ ਹੈ, ਮੇਕਅਪ ਕਿੱਟ। ਉਹ ਦੇਖੋ ਝੋਲਾ ਜਿਹਾ, ਇਹਨੂੰ ਉੱਧਰ ਲੈ ਕੇ ਜਾਵਾਂ ਪਹਿਲਾਂ ਮੈਂ ਕਿਸੇ ਬਹਾਨੇ ਨਾਲ।
Ada.
ਉਹ ਟੋਪਸ ਕਿੰਨੇ ਸੋਹਣੇ ਲੱਗਦੇ ਪਏ ਹੋਏ, ਪਾਉਂਗੀ ਕਿਸੇ ਦਿਨ। ਚਲੋ ਜੀ, ਹਟ ਜੋ, ਹਟ ਜੋ। ਭਾਫ ਲੈਣ ਵਾਲਾ ਆਇਆ, ਭਾਫ ਲਿਆ ਕਰਨੀ ਨਾਲ। ਭਾਫ ਲੈਣ ਵਾਲਾ ਵੀ ਪਿਆ ਇੱਥੇ। ਤੇ ਸਾਈਡ ਹਟ।
T.
ਚੀਜ਼ੀ ਨੀ ਲੈਣੀ ਹੈ ਨੀ ਕੁਛ ਵੀ। ਜਾਬੂ ਰਿਆ
T.
ਜਾਬੂ ਆ ਚੀਜ਼ ਦਮਾ, ਚੀਜ਼ ਲੈਣੀ ਤੇ ਇੱਥੇ ਰੱਖ, ਚੀਜ਼ ਦਿੰਦੀ ਹੈ। ਇਹਨੂੰ ਰੱਖ ਦੇ ਤੇ ਚੀਜ਼ ਦਿੰਦੀ। ਆ ਜਾ, ਆ ਜਾ, ਚੀਜ਼ ਦਮਾ, ਆ ਜਾ, ਆ ਗੱਲ ਸੁਣ, ਚੀਜ਼ ਦਮਾ, ਆ ਜਾ। ਚੀਜ਼ ਲੈਣੀ ਤਾਂ ਆ ਜਾ, ਚੀਜ਼ ਲੈਣੀ ਤਾਂ ਆ ਜਾ। ਬਹਾਨੇ ਨਹੀਂ ਆਏਗਾ। ਇਬਾਦਤ ਨੂੰ ਵੀ ਨਹਾਈ ਨਹੀਂ ਕਰਾਤੀ, ਇਬਾਦਤ ਸੌਂ ਗਈ ਆ। ਤੇ ਮੈਂ ਵੀ ਪਾਣੀ ਗਰਮ ਲਾਇਆ ਹੁਣ, ਬਸ ਹੋ ਚੱਲਾ ਪਾਣੀ ਗਰਮ। ਤੇ ਮੈਂ ਵੀ ਹੁਣ ਨਹਾਵਾਂ। ਤੇ ਕੱਪੜੇ ਤੁਹਾਨੂੰ ਮੈਂ ਦਿਖਾਵਾਂ ਕਿੰਨੇ ਜ਼ਿਆਦਾ ਹੋਏ ਆ ਧੋਣ ਵਾਲੇ, ਬਹੁਤ ਹੀ ਜ਼ਿਆਦਾ। ਟੋਕਰੀ ਪੂਰੀ ਕੱਪੜਿਆਂ ਦੀ ਪਈ ਆ। ਉਹ ਬਹੁਤ ਕੱਪੜੇ ਹੋਏ ਆ ਯਾਰ। ਹਾਏ ਰੱਬਾ, ਅੱਜ ਮੈਂ ਸੂਟ ਪਾਉਣ ਨੂੰ ਕੱਢਿਆ ਆ ਆਹ ਵਾਲਾ।
ਪਾ ਕੇ ਦਿਖਾਉਂਗੀ ਤੁਹਾਨੂੰ। ਅਸੀਂ ਵੀ ਨਹਾ ਧੋ ਲਿਆ ਆ, ਸਿਰ ਵਾਹ ਲਿਆ ਆ। ਪਹਿਲਾਂ ਮਨ ਕੀਤਾ ਕਿ ਸਿਰ ਨੂੰ ਧੋ ਲਈਏ, ਕਿਉਂਕਿ ਸਿਰ ਧੋਤੇ ਨੂੰ ਵੀ ਬਹੁਤ ਜ਼ਿਆਦਾ ਟਾਈਮ ਹੋ ਗਿਆ ਆ। ਫਿਰ ਕੱਲ੍ਹ ਨੂੰ ਕੱਲ੍ਹ ਨੂੰ ਧੋਵਾਂਗੇ ਤੇਲ ਲਗਾ ਕੇ ਐਨ ਚੱਜ ਨਾਲ। ਤੇ ਹਾਂਜੀ, ਇਬਾਦਤ ਤੇ ਜੈਵੂ ਖਾਂਦੀਆਂ ਪਈਆਂ ਫਰੂਟ, ਤੇ ਮੈਂ ਬਣਾਉਣ ਲੱਗੀ ਸੀ ਕਾੜਾ ਤੇ ਅਦਰਕ ਛਿੱਲਣ ਲੱਗੀ ਸੀ, ਅਦਰਕ ਛਿੱਲਣ ਲੱਗੀ ਸੀ, ਅਦਰਕ ਅਦਰਕ। ਸਬਜ਼ੀ ਵਾਲਾ ਭਾਈ ਆ ਜਾਵੇ, ਫਿਰ ਆਪਾਂ ਲੈਣੀ ਆ ਸਬਜ਼ੀ। ਕਾੜਾ ਬਣਦਾ ਪਿਆ ਇੱਧਰ, ਵਿੱਚ ਪਾਇਆ ਪਾਣੀ ਦੇ ਵਿੱਚ ਲੌਂਗ, ਅਦਰਕ, ਅਜਵੈਨ ਨਹੀਂ ਪਾਈ ਹੈਗੀ, ਉਹ ਅਜਵੈਨ ਪਾਈ ਆ, ਸੌਂਫ ਨਹੀਂ ਹੈਗੀ, ਸੌਂਫ ਲੈ ਕੇ ਆਵਾਂਗੇ। ਤੇ ਇੱਧਰ ਇਹਨੂੰ ਕਹੋ ਸਾਰੇ ਜਣੇ ਕਿ ਬਾਲ ਬਣਾ ਕੇ ਰੱਖਿਆ ਕਰ। ਕੋਕਾ ਕੋਕਾ ਕੋਲਾ ਕਰਦੇ, ਕੋਕਾ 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 ਕੋਲਾ।
Kaka.
ਘਰ ਦਾ ਸੌਦਾ ਵੀ ਮੁੱਕਿਆ, ਉਹ ਵੀ ਲੈ ਕੇ ਆਉਣਾ ਆ। ਤੇ ਜੈਵੂ ਹੁਣਾਂ ਵਾਸਤੇ ਨਾ ਦੋ ਦੋ ਸੂਟ ਜੈਵੂ ਹੁਣਾਂ ਨੂੰ ਵੀ ਲੈ ਕੇ ਦੇਣੇ ਆ, ਹਨਾ ਜੈਵੂ? ਚਾਹ ਪੀ ਲਈਏ ਥੋੜੀ ਜਿਹੀ, ਪੱਤੀ ਵੀ ਖਤਮ ਹੋਈ ਪਈ ਆ। ਹੁਣ ਸੈਮ ਉੱਠੇ ਆ ਤੇ ਸੈਮ ਨਾਲ ਜਾ ਕੇ ਤੇ ਫਿਰ ਆਪਾਂ ਲੈ ਆਈਏ ਪੱਤੀ।
Kaka.
ਕੋਕਾ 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 ਕੋਲਾ। ਕੱਪੜੇ ਪਾ ਲਓ ਹੁਣ ਮੋਟੇ, ਚਲੋ ਕੱਪੜੇ ਪਾਵਾਂ ਤੁਹਾਡੇ ਮੋਟੇ ਮੋਟੇ ਕੱਪੜੇ ਪਾ ਲਓ ਮੋਟੇ।
Kaka. Kaka moyo.
ਜੈਵੂ ਤੇ ਨਾ ਸੂਟ ਤਾਂ ਉੱਦਾਂ ਮੈਨੂੰ ਕਿੰਨੇ ਮਿਲ ਗਏ ਸੀ, ਲੇਕਿਨ ਗੱਲ ਸਾਰੀ ਵਿੱਚ ਇਹ ਹੋ ਗਈ, ਜੈਕਟਾਂ ਮਿਲੀਆਂ, ਥੱਲੇ ਦੇ ਲੋਅਰ ਆ ਉਹ ਉੱਥੇ ਪਿਆ ਜਿੱਥੇ ਆਪਾਂ ਸਮਾਨ ਰੱਖਿਆ ਆ। ਪੰਗਾ ਪੈ ਗਿਆ ਹਨਾ ਜੈਵੂ ਕਿ ਨਹੀਂ?
Mambata.
ਬਾਤ ਵੀ ਆ ਨਾ ਖੋਲ, ਨਾ ਨਾ ਖੋਲ, ਪੀ ਲਈ ਆ ਕਾੜਾ ਜਿਹਾ, ਬੰਦ ਕਰਕੇ ਜਾਣਾ ਪੈਣਾ। ਮੈਂ ਕਿਹਾ ਨਾਲ ਭੁਜੀਆ ਜਿਹਾ ਲੈ ਆਵਾਂ ਕੁਛ ਖਾਣ ਨੂੰ। ਚਲੋ ਜੀ, ਦਿਖਾ ਦੋ ਉਹਦਾ ਦੋ ਦੋ ਵੈਰਾਈਟੀਆਂ ਪਈਆਂ।
ਕੱਪੜੇ ਮਿਲਣ ਲੱਗੇ ਆ, ਕੱਪੜੇ ਕੱਪੜੇ ਮਿਲਣ ਲੱਗੇ, ਕੱਪੜੇ ਜੈਵੂ, ਕੱਪੜੇ ਮਿਲਣ ਲੱਗੇ।
ਹੈਂ ਹੈਂ
ਹੂੰ ਕੱਪੜੇ ਜੈਵੂ, ਨਵੇਂ ਕੱਪੜੇ।
ਨੱਚ ਲਓ, ਕੋਕਾ ਕੋਕਾ ਕੋਲਾ ਕਰ ਲਓ। ਹੂੰ ਮਾਤਾ ਜੀ ਵੀ ਆਏ ਆ,
ਹੂੰ
ਸੱਟ ਲਵਾਈ ਹੈ ਨਾ, ਦੇਖੋ।
ਵਾਹ।
ਅਸ਼ ਰਾਤ ਤਾਂ ਪਤਾ ਇਨ ਮਤਲਬ ਹਾਲਤ ਇਹਦੀ ਇੰਨੀ ਬੁਰੀ ਬਣੀ ਸੀ ਨਾ, ਦੇਖ
ਹੂੰ
ਬਾਕੀ ਦੇਖੋ
ਦੇਖਣ ਨੂੰ ਰੂਹ ਨੀ ਕਰਦਾ ਸੀ ਇਹਨੂੰ।
ਜੇ ਮੋਟੇ ਤੁਹਾਨੂੰ ਚਾਹੀਦੇ ਨਾ, ਫਿਰ ਇੱਕ ਇਹ ਦੇਖੋ, ਗਰਮ ਚੀਜ਼ੇ ਚਾਹੀਦੇ ਆ, ਜੇ ਗਰਮ ਤੋਂ ਬਿਨਾਂ ਚਾਹੀਦੇ ਆ ਤੇ ਉਹ ਵੀ ਮਿਲ ਜਾਣੇ।
ਗਰਮ ਲੈ ਲਈਏ ਨਾ, ਗਰਮ ਹੀ ਦੇ ਦੋ, ਗਰਮ ਦੇ ਦੋ।
ਹਾਂ, ਕਿਉਂਕਿ ਉਹ ਸਿਆਲ ਹੀ ਆ ਪੁੱਤ, ਠੰਡ ਹੀ ਆ।
ਕਲਰ ਕਿੰਨਾ ਸੋਹਣਾ ਇਹ ਇਬਾਦਤ ਵਾਸਤੇ ਲੱਗਦਾ ਨਾ, ਵੱਡੇ ਹੀ ਲੈਣੇ ਆ।
ਠੰਡ ਤਾਂ ਸਟਾਰਟ ਹੋ ਗਈ ਓ ਆ।
ਪਿਛਲੀ ਵਾਰ ਲੈ ਕੇ ਗਈ
ਤੇ ਛੋਟਾ ਸਾਈਜ਼ ਕਹੋਗੇ, ਛੋਟਾ ਵੀ ਮਿਲ ਜਾਣਾ।
ਹੂੰ
ਤੇ ਉਹ ਫਿਰ ਉਹ ਹੋ ਗਿਆ ਸੀ, ਛੋਟੇ ਹੋ ਗਏ ਸੀ।
ਕੀ?
ਮੈਂ ਕਿਹਾ ਦਿੱਤਾ ਵੀ
ਅੱਛਾ ਅੱਛਾ ਅੱਛਾ। ਹਾਂ, ਨਹੀਂ, ਇਹ ਤਾਂ ਵੱਡਾ ਸਾਈਜ਼ ਆ।
ਇਹ ਵੀ ਵੱਡਾ ਹੈ, ਇਹ ਤੇ ਜਾਬੂ ਵਾ।
ਹੋਰ ਛੋਟਾ ਸਾਈਜ਼ ਮਿਲ ਜਾਣਾ ਤੁਹਾਨੂੰ, ਛੋਟਾ ਸਾਈਜ਼ ਦਿਖਾ ਦਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਈਜ਼ ਤਾਂ ਠੀਕ ਆ।
ਬਾਕੀ ਤਾਂ ਜੀਨ ਟੌਪ ਕਹੋਗੇ, ਜੀਨ ਟੌਪ ਵੀ ਮਿਲ ਜਾਣੇ। ਜੀਨ ਟੌਪ ਤੁਹਾਨੂੰ
ਜੀ ਟੌਪ ਵੀ ਦਿਖਾ ਦੋ, ਦਿਖਾ ਦੋ, ਸਿਲੈਕਟ ਕਰ ਲੈਂਦੇ।
ਫਿਰ ਤੁਹਾਨੂੰ ਆਉਣ ਜਾਣ ਵਾਲੇ ਦਿਖਾਉਣਾ।
ਹੂੰ
ਸਾਈਜ਼ ਉਸ ਤੋਂ ਵੱਡਾ ਕਹੋਗੇ, ਵੱਡਾ ਮਿਲ ਜਾਣਾ, ਜੇ ਪੂਰਾ ਪੂਰਾ ਸਾਈਜ਼ ਚਾਹੀਦਾ ਤਾਂ ਇਹ ਦੇਖ ਲਓ।
ਨਵੀਨ ਦਾ ਵੀ ਦਿਖਾ ਦਿੰਦੇ ਆ।
ਆ ਵੀ ਸੋਹਣੀ ਆ।
ਇਹ ਤਾਂ ਹੁਣੇ ਹੁਣੇ ਇਹ ਪੈਣਾ ਨਹੀਂ ਹੁਣ।
ਪਿਆ ਦੇਖੋ ਜਾਂ ਫਿਰ ਦੇਖ ਲਓ, ਰਹਿਣ ਤਾਂ ਫਿਰ ਗਰਮ ਦੇਖ ਲਓ, ਗਰਮ ਦਿਖਾ ਦਿੰਦੇ ਆ। ਫਿਰ ਇੱਥੇ ਚੱਲਦੇ ਆ, ਥੱਲੇ ਇਨਰ ਪਾ ਕੇ ਨਾ ਉੱਪਰ ਚੱਲ ਜਾਣਾ।
ਹਾਂਜੀ, ਅੱਛਾ ਚੱਲ ਇਹਦੇ ਤੇ ਪਾ ਕੇ ਨਾ, ਤੁਹਾਡੇ ਕੋਲ ਹੈਗੇ ਇੰਨੇ?
ਹੂੰ, ਕਿੰਨਾ ਸੋਹਣਾ।
ਆਹ ਕਿੰਨਾ ਸੋਹਣਾ ਨਾ ਸੂਟ, ਲੈ ਤਾਂ ਟੋਰਾ ਹੀ ਨੀ ਮਾਣ।
ਹੂੰ
ਚਾਹੀਦੇ ਤਾਂ ਵਿਆਹ ਵਿੱਚ ਪਾਉਣ ਵਾਸਤੇ ਜਾਂ ਘਰੇ ਕੋਈ ਪਾਉਣਾ।
ਨਹੀਂ ਨਹੀਂ, ਹਜੇ ਤਾਂ ਫੰਕਸ਼ਨ ਤਾਂ ਹੈ ਨਹੀਂ ਗਾ, ਮਾਮਾ ਜੀ ਦੀ ਕੁੜੀ ਦਾ ਫੇਰ ਲੈ ਕੇ ਜਾਵਾਂਗੇ।
ਹੂੰ ਮਾਮਾ ਜੀ ਦੀ ਕੁੜੀ ਦਾ ਵਿਆਹ ਫੇਰ ਲੈ ਕੇ ਜਾਵਾਂਗੇ, ਵਧੀਆ।
ਜੇ ਵਿਆਹ 'ਚ ਪਾਉਣ ਵਾਸਤੇ ਚਾਹੀਦੇ ਸ਼ਰਾਰੇ ਸੂਟ ਵੀ ਬਹੁਤ ਸੋਹਣੇ ਸੋਹਣੇ ਸੋਹਣੇ।
ਫੇਰ ਉਦੋਂ ਲੈ ਕੇ ਜਾਵਾਂਗੇ, ਹਜੇ ਤਾਂ ਲੋੜ ਨਹੀਂ।
ਉਦੋਂ ਲੈ ਕੇ ਜਾਵਾਂ, ਤੁਸੀਂ ਘਰੇ ਪਾਉਣ ਵਾਸਤੇ ਦਿਖਾ ਦਿਓ ਹਜੇ ਤਾਂ ਨੋਰਮਲ ਵੀਅਰ
ਦਿਖਾ ਦਿੰਦੇ ਤੁਹਾਨੂੰ
ਨਾਰਮਲ ਵੇਅਰ, ਆਉਣ ਜਾਣ, ਮਾੜਾ ਮੋਟਾ ਆਉਣ ਜਾਣ ਵਾਸਤੇ।
ਮਾੜਾ ਮੋਟਾ ਬਸ। ਆ ਤਾਂ ਫੇਰ ਲੈ ਕੇ ਜਾਵਾਂਗੇ, ਫੇਰ ਪੈਣੇ ਨੀ ਘਰੇ ਸਿੰਮੂ ਨਾ, ਨਿਆਣਿਆਂ ਨੂੰ ਕੰਫਰਟੇਬਲ ਨਹੀਂ ਰਹਿਣਾ।
ਤੇ ਹਾਂ, ਇਹ ਤਾਂ ਕੰਫਰਟੇਬਲ ਨਹੀਂ ਹੈਗੇ ਨਾ ਇਹ। ਇਹ ਤਾਂ ਆਉਣ ਜਾਣ ਵਾਸਤੇ ਆ, ਇਹ ਤਾਂ ਆਓ ਕੰਫਰਟੇਬਲ ਇਹ ਠੀਕ ਪੈ ਜਾਣਾ।
ਉਹਦਾ ਹੈ ਸੋਹਣੇ ਹਨਾ। ਆਹ ਠੀਕ ਆ। ਉਹਦਾ ਵਿੱਕੀ ਭਾਜੀ ਦੀ ਦੁਕਾਨ ਤੇ ਕੱਪੜਾ ਬਹੁਤ ਵਧੀਆ ਹੁੰਦਾ, ਆਪਾਂ ਇੱਥੋਂ ਹੀ ਲੈ ਕੇ ਜਾਈਦਾ, ਇਹ ਪੱਕਾ ਹੀ ਆ।
ਕੱਪੜੇ ਬਹੁਤ ਵਧੀਆ ਹੁੰਦੇ ਇੱਥੇ ਸਾਡੇ। ਹਾਂ, ਇੱਕੋ ਹੀ ਦੁਕਾਨ ਆ ਸਾਡੀ, ਇੱਥੋਂ ਲੈ ਕੇ ਜਾਈ। ਇਹ ਹੈਗੀ ਅੱਡੇ ਦੇ ਕੋਲ ਆ, ਬੱਸ ਅੱਡੇ ਦੇ ਕੋਲ। ਮੈਂ ਤੁਹਾਨੂੰ ਦਿਖਾਉਂਦਾ ਕਿੱਥੇ ਕਰਕੇ ਦੁਕਾਨ ਆ। ਜਦੋਂ ਆਪਾਂ ਇਧਰੋਂ ਆਉਂਦੇ ਆ ਕਠਾਰ ਤੋਂ, ਇਧਰੋਂ ਆਉਂਦੇ ਕਠਾਰ ਵਾਲੇ ਪਾਸਿਓਂ ਆਉਂਦੇ ਆ, ਸਾਹਮਣੇ ਬੱਸ ਅੱਡਾ ਆ ਤੇ ਇੱਧਰ ਤੇ ਸੜਕ ਵਾਲਾ ਰੋਡ ਆ ਸਾਹਮਣੇ। ਆਹ ਰੋਡ ਤੋਂ ਮਾੜਾ ਜਿਹਾ ਅੱਗੇ ਆ ਕੇ ਨਾ, ਬੱਸ ਅੱਡੇ ਤੋਂ ਮਾੜਾ ਜਿਹਾ ਅੱਗੇ ਆ ਕੇ ਤੇ ਆ ਸਾਹਮਣੇ ਆ ਲਾਡੀ ਸਵੀਟ ਸ਼ਾਪ ਆ, ਆ ਸਾਹਮਣੇ ਵਿੱਕੀ ਗਾਰਮੈਂਟਸ। ਆ ਜਾ ਜੈਬੂ, ਆ ਜਾ ਜੈਬੂ, ਆ ਜਾ, ਆ ਜਾ, ਆ ਜਾ ਅੰਦਰ ਆ ਜਾਓ। ਚਲੋ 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 ਚਲੋ।
ਇਹ 'ਚ ਕਲਰ ਮਿਲ ਜਾਣੇ ਵੈਸੇ,
ਇਸ ਤੇ ਕਲਰ ਉਹ ਗ੍ਰੇ ਪਾਇਆ ਇਹਨੇ ਉੱਤੇ ਨਾ, ਟੋਪ ਨਹੀਂ ਪਾਇਆ ਇਹਨੇ, ਆਹ ਪਾਇਆ ਈ।
ਜਾਂ ਫਿਰ ਕਹਿ ਦੇਖ ਲਓ, ਵੱਡੀ ਬੇਬੀ ਵਾਸਤੇ ਚੱਲ ਜਾਣੇ। ਜਿੱਦਾਂ ਕੋਟ ਸੈੱਟ ਆ, ਸੋਹਣੇ ਲੱਗਣੇ।
ਹਾਂ ਸੋਹਣਾ,
ਨਾ ਕੋਟ ਸੈੱਟ ਵੀ ਪਿਆਰਾ।
ਆਹ ਸੋਹਣਾ ਇਹਦਾ ਕੋਟ ਸੈੱਟ। ਕਲਰ ਦਿਖਾ ਦਿਓ ਭਾਜੀ।
ਹੂੰ
ਆਹ ਦੇਖਿਓ ਸਿੰਮੂ, ਆ
ਹੂੰ
ਸਾਈਜ਼ ਦੇਖੋ ਜੇ ਆਈ ਜਾਣਾ ਨਾ,
ਆ ਪਾਇਆ ਹੋਇਆ ਆ। ਸਾਈਜ਼ ਸਿੰਮੂ ਲਾ ਕੇ ਦੇਖਿਓ ਉਹਦੇ, ਲਾ ਕੇ ਦੇਖਿਓ ਸਾਈਜ਼।
ਇੱਕ ਵਾਰੀ ਪਾ ਕੇ ਦੇਖ ਲਓ ਨਾ।
ਦੂ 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 ਕੀ ਲੱਗੀ ਹੋਈ ਕਰਨ? ਹਾਂ, ਹੈ ਨੀ ਤੂੰ ਲੈ ਇੱਕ ਤਾਂ ਕੱਪੜੇ ਲੈ ਕੇ ਦੇ ਤੈਨੂੰ ਮੈਂ ਦੱਸਾਂ, ਜਿੱਦਾਂ ਤੂੰ ਹੁਣ ਹੋ ਗਈ ਆ ਸ਼ਰਾਰਤੀ ਬਹੁਤ ਜ਼ਿਆਦਾ ਹੋਈਆਂ ਆ। ਹੈ ਨੀ ਤੂੰ ਕੱਪੜੇ ਕੁਪੜੇ ਲੈ ਕੇ ਦੇਣ ਦੇ ਲਾਇਕ। ਆ ਆ ਮੇਰੀ ਕੁੜੀ ਸਵੀਟ, ਹਾਂ, ਹੱਸਦੀ ਰਹਿੰਦੀ ਵਿਚਾਰੀ ਸਾਡੇ ਕਹਿਣੇ ਚ ਨਾਲੇ।
ਤੋ
ਹਾਂ, ਇਹਨੂੰ ਕੱਪੜੇ ਅਸੀਂ ਵਾਧੂ ਲੈ ਕੇ ਦੇਣੇ ਆ, ਤੈਨੂੰ ਘੱਟ ਲੈ ਕੇ ਦੇਣੇ, ਤੈਨੂੰ ਘੱਟ ਲੈ ਕੇ ਦੇਣੇ, ਨਹੀਂ ਤੈਨੂੰ ਘੱਟ ਹੀ ਲੈ ਕੇ ਦੇਣੇ। ਲੜਨ ਪੈਂਦੀ, ਲੜਨ ਆ ਕੇ ਮੇਰੇ ਨਾਲ ਹੁਣੇ ਹੀ, ਹੁਣੇ ਹੀ ਲੜਨ ਪੈਂਦੀ ਪਿਓ ਨਾਲ ਹੁਣੇ। ਹੈਂ, ਮੈਨੂੰ ਕੱਪੜੇ ਦਊਗੀ ਚੱਕ ਕੇ, ਪਾਓ ਕਹਿੰਦੀ ਪਾਓ। ਕਿੱਥੇ ਜਾਣਾ? ਸ਼ਾਮ, ਸ਼ਾਮ ਜਾਣਾ, ਸ਼ਾਮ ਕਰਨਾ ਪਤਾ ਨੀ ਕੀ ਹੁੰਦਾ ਆ ਕੇ। ਖਾਣਾ ਕੀ ਆ? ਪੀਜ਼ਾ। ਬਾ ਇੱਕੋ ਹੀ ਮੂੰਹ ਤੇ ਚੜਿਆ ਪੀਜ਼ਾ। ਆ ਜਾ। ਕੱਪੜੇ ਆਪਾਂ ਸਿਲੈਕਟ ਕਰ ਲਏ ਆ ਤੇ ਹੁਣ ਬਿੱਲ ਕਰਵਾਉਂਦੇ ਇਹਨਾਂ ਦਾ। ਇਹ ਇਹ ਕੰਨ ਤੇ ਖਾ ਇੱਕ ਬਰਾਬਰ ਮਾਰਦੀ ਦੱਸਾਂ।
ਪਸੰਦ
ਹੂੰ, ਮੇਰਾ ਪੁੱਤ ਸੋਹਣਾ।
ਉਹਨੂੰ ਚੱਕੇ ਚੱਕੇ ਪੁੱਤ।
ਸਾਰੇ ਕਲਰ ਚੇਂਜ ਕਰਨੇ ਤੇ ਦਿਖਾ ਦੇਣੇ।
ਬਸ।
ਘਰੇ ਜਾ ਕੇ ਦਿਖਾਉਂਗੀ ਬਾਕੀ ਹੁਣ।
ਫੁੱਟ ਪੈਂਟ ਫਿਰ ਕਿੰਨੇ ਦਾ ਲੈ ਜਾਈਏ ਜੀ?
ਹੂੰ
ਸਿਲੈਕਟ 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 ਵਸੀ ਹੋਇਆ।
ਪੁੱਛ ਲੈ ਦੋ।
ਚਲੋ ਜੀ, ਹੋ ਗਈ ਆਪਣੀ ਸ਼ਾਪਿੰਗ ਕੰਪਲੀਟ, ਚਲਿਏ।
ਚਲੋ ਚਲੋ।
ਚਲੋ ਚਲਿਏ ਯਾਰ। ਓਏ ਹੋਏ ਜੈਵੂ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਮੈਂ ਤਾਂ ਸ਼ੌਪ ਦਿਖਾ ਦਿੱਤੀ ਸੀ।
ਨਾ, ਮੈਂ ਦਿਖਾਤੀ ਸੀਗੀ।
ਇੱਥੇ ਲੈ ਕੇ ਜਾਂਦੇ ਹੁੰਦੇ ਕੱਪੜੇ ਆਪਾਂ। ਆਪਣੀ ਇੱਕ ਹੀ ਦੁਕਾਨ ਆ, ਕੋਈ ਵਿਆਹ ਹੋਵੇ, ਸ਼ਾਦੀ ਹੋਵੇ, ਕੋਈ ਫੰਕਸ਼ਨ ਹੋਵੇ, ਘਰ ਪਾਉਣ ਵਾਲੇ ਹੋਵੇ, ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਆ ਤੇ ਪ੍ਰਾਈਸ ਵੀ ਬਹੁਤ ਵਧੀਆ ਹੁੰਦੇ ਵਿੱਕੀ ਭਾਜੀ।
ਆਹੋ। ਹੂੰ ਹੂੰ ਹਾਂਜੀ।
ਆਪਾਂ ਸ਼ਹਿਰ ਨਹੀਂ ਜਾਈਦਾ, ਆਪਾਂ ਸ਼ਾਮ ਚੁਰਾਸੀ ਤੋਂ ਲਈਦੇ ਕੱਪੜੇ। ਚਲੋ ਚਲੋ ਬਹਿ ਜਾਓ।
ਚਲੋ, ਯਾਦ ਹੈ ਇੱਕ ਵਾਰੀ ਵਿਆਹ ਸੀਗਾ, ਖੜੇ ਟਾਈਮ ਇੱਥੋਂ ਲੈ ਕੇ ਗਏ ਹਾਂ ਕੱਪੜੇ ਆਪਣੇ ਲਈ ਵੀ।
ਆਹੋ, ਕਿੰਨੇ ਸੋਹਣੇ ਕੱਪੜੇ ਮਿਲੇ ਸੀ ਨਾ ਕੱਪੜੇ ਬਹੁਤ।
ਹਾਂ।
ਹੁਣ ਵਿਆਹ ਹੋਣਾ ਨਾ ਜੈਵੂ ਨੂੰ ਇੱਥੋਂ ਲੈ ਕੇ ਦੇਣੇ ਸ਼ਰਾਰੇ ਸੂਟ।
ਹੂੰ
ਘਰੇ ਜਾ ਕੇ ਤੁਹਾਨੂੰ ਮੈਂ ਕੁਆਲਿਟੀ ਦਿਖਾਉਂਗੀ ਕੱਪੜਿਆਂ ਦੀ, ਔਰ ਕੱਪੜੇ ਖਰਾਬ ਵੀ ਨਹੀਂ ਹੁੰਦੇ।
ਕੋਟ ਪੈਂਟ ਤਾਂ ਮੈਨੂੰ ਬਾਹਰੋਂ ਸਵਾਉਣਾ ਪੈਣਾ, ਬਾਕੀ ਜਿਹੜਾ ਇੱਥੇ ਲੈ ਜਾਣੇ ਕੱਪੜੇ ਮੈਂ।
ਇੱਥੋਂ ਲੈ ਜਾਓ, ਇੱਥੋਂ ਵਧੀਆ ਮਿਲ ਜਾਂਦੇ ਕੱਪੜੇ।
ਹੂੰ
ਚਲੋ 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 ਚਲੋ। ਕਹਿੰਦੀ ਜੈਵੂ ਨੂੰ ਜ਼ਿਆਦਾ ਪਸੰਦ ਕਰਦੇ ਸਾਰੇ।
ਪੀਜ਼ਾ ਆ ਗਏ, ਪੀਜ਼ਾ ਖਾਣ ਤੇ ਬਾਂਦਰ ਟਬੂਸੀ ਵੀ ਸ਼ੁਰੂ ਹੋ ਗਈ ਇਹਦੀ।
ਬੱਚੇ।
ਬਾਤ ਤਾਂ ਬਾਤ ਤਾਂ ਹੈਗੀ ਬੇਟੀ, ਤੂੰ ਕਰਦੀ ਪਈ ਆ। ਆ ਕੀ ਹੁੰਦਾ ਪਿਆ?
ਸਿਮਰਨ ਨੂੰ ਮੈਂ ਇਹਨੂੰ ਮੈਂ ਕਿਹਾ ਹਨਾ ਵਾਲਾ ਕੋਟ ਚੇਂਜ ਕਰ ਲਾ ਤੂੰ, ਹਨਾ ਨਵਾਂ ਕੋਟ ਪਾ ਲਾ। ਕਹਿੰਦੀ ਮੈਂ ਨਵਾਂ ਕੋਟ ਨਹੀਂ ਪਾਉਣਾ, ਆਹ ਪਾਉਣਾ।
ਇਹ ਪਸੰਦ ਆ ਇਹਨੂੰ।
ਉਹ ਜਿੰਨੇ ਕਿੰਨੇ ਕੱਪੜੇ ਲੈ ਕੇ ਆਏ
ਗੱਲਾਂ ਦੋ ਨੇ, ਗੱਲਾਂ ਦੋ।
ਪੀਜ਼ਾ ਖਾਣ ਉਹਦੀ ਵਾਲੇ ਚਾਵਲ ਜਾਂਦੀ ਆ।
ਹਾਂ।
ਕੱਪੜੇ ਇੰਨੇ ਸੋਹਣੇ ਲਿਆ ਤੇਰਾ, ਘਰੇ ਜਾ ਕੇ ਤੁਹਾਨੂੰ ਕੱਪੜੇ ਦਿਖਾਉਣੇ ਮੈਂ।
Apa nana patana.
ਆਏ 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 ਖੁਸ਼ੀ।
ਹੂੰ ਡਾਂਸ।
ਪਹਿਲਾਂ ਆਪਾਂ ਦਿਖਾਈਏ ਇਬਾਦਤ ਦਾ ਸੂਟ।
ਵਾਓ।
ਵਾਓ, ਤੇ ਨਾਲ ਹੈਗੀ ਆ ਪਜਾਮੀ। ਇਹ ਸਾਰੇ ਸਿਆਲਾਂ ਵਾਲੇ ਕੱਪੜੇ ਆ।
ਹੂੰ
ਤੇ ਆ ਹੈਗਾ ਜੀ ਜੈਵੂ ਦਾ, ਨਾਲ ਟੋਪੀ ਤੇ ਨਾਲ ਆਹ ਹੈ, ਤੇ ਨਾਲ ਇਹਦੇ ਕਿੱਦਾਂ ਪਜਾਮੀ।
ਬਹੁਤ ਸੋਹਣਾ, ਬਹੁਤ ਪਿਆਰਾ।
ਤੇ ਆ ਵੀ ਜੈਵੂ ਦਾ,
ਆਹੋ,
ਆ ਵੀ ਬਹੁਤ ਸੋਹਣਾ
ਇਹ ਵੀ ਮੈਂ ਚੂਜ਼ ਕੀਤਾ ਸੀ ਤੇ ਤੂੰ ਚੂਜ਼ ਕੀਤਾ, ਤੂੰ ਸਿਲੈਕਟ ਕੀਤਾ ਸੀ।
ਹੈ। ਇਹ ਮੈਨੂੰ ਬਹੁਤ ਪਿਆਰਾ ਲੱਗਾ ਇਹ ਵੀ।
ਹੂੰ
ਤੇ ਨਾਲ ਏਦਾਂ ਇਹ ਵੀ ਆਹ ਸਭ ਤੋਂ ਵਧੀਆ ਸੀ।
ਸਭ ਤੋਂ ਮਹਿੰਗਾ ਵੀ ਇਹ ਸੀ।
ਨਹੀਂ ਠੀਕ ਆ, ਪ੍ਰਾਈਸ ਤਾਂ ਸਾਰਿਆਂ ਦਾ ਠੀਕ।
ਪ੍ਰਾਈਸ ਸਾਰਿਆਂ ਤੋਂ ਵਧੀਆ ਸੀ, ਉੱਦਾਂ ਗੱਲ ਕਰਦਾ ਸਾਰਿਆਂ ਤੋਂ ਜ਼ਿਆਦਾ ਵਧੀਆ ਪ੍ਰਾਈਸ ਹੈ।
ਹਾਂ, ਸਭ ਤੋਂ ਇਹ ਤੇ ਉਹਦਾ ਉਹ ਵੀ ਦੇਖੋ ਨਾ, ਕੁਆਲਿਟੀ ਵੀ ਦੇਖੋ ਨਾ।
ਕੁਆਲਿਟੀ ਬਹੁਤ ਨਾਈਸ ਹੈ ਯਾਰ।
ਕੱਢੀ ਦਵਾ ਕੱਢ ਕੇ ਬਾਹਰ। ਇੱਕ ਆ ਉੱਦਾਂ ਘਰੇ ਪਾਉਣ ਨੂੰ ਲਿਆਂਦਾ।
ਹੂੰ
ਇਹਨੂੰ ਮੈਂ ਇੱਦਾਂ ਦੇ ਕੋਟਨ ਦੇ ਸਿਰਫ ਇੱਕ ਦੋ ਹੋਰ ਲੈ ਦੇਵਾਂਗੇ ਹੈ।
ਠੀਕ ਆ, ਠੀਕ ਆ।
ਜਿੱਦਾਂ ਹਾਂ ਨਾ, ਦੋ ਇਹਨੂੰ ਲੈ, ਇੱਕ ਇਹਨੂੰ ਲੈ ਤਾ, ਇੱਕ ਇਹਨੂੰ ਲੈ ਦਾਂਗੇ, ਦੋ ਇਬਾਦਤ ਨੂੰ ਲੈ ਦਾਂਗੇ, ਇੱਕ ਆਹ ਇਹਦੇ ਨਾਲ।
ਹਾਂ। ਹੂੰ
ਦੇਖ ਲਾ, ਮਾਂ ਪਿਓ ਬਣਨ ਤੋਂ ਬਾਅਦ ਬੰਦਾ ਆਪ ਨੀ ਸ਼ਾਪਿੰਗ ਕਰਦਾ।
ਬੱਚਿਆਂ ਨੂੰ ਪਹਿਲਾਂ ਸੋਚਦਾ, ਸਹੀ ਗੱਲ ਆ।
ਮੈਂ ਆਪਣੇ ਬਰਥਡੇ ਤੇ ਕੇਕ ਤੱਕ ਨਹੀਂ ਕੱਟਿਆ। ਬਹੁਤ ਕੁਝ ਚੇਂਜ ਹੋ ਜਾਂਦਾ ਨਾ। ਆਹ ਇਬਾਦਤ ਦਾ।
ਹੂੰ।
ਦੱਸਿਓ, ਸੋਹਣੇ ਆ ਕੱਪੜੇ?
ਹਾਂ।
ਦੋ ਸੂਟ ਜੈਵੂ ਦੇ, ਦੋ ਸੂਟ ਇਬਾਦਤ ਦੇ ਤੇ ਇੱਕ ਸੂਟ ਇਹਨਾਂ ਨੂੰ ਸਾਂਝਾ ਲੈ ਦਿੱਤਾ।
ਹੂੰ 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 ਹੂੰ।
ਆਹ ਇਹ ਜੈਵੂ ਵੀ ਪਾ ਸਕਦੀ ਆ। ਵੈਸੇ ਹੈਗਾ ਤਾਂ ਜੈਵੂ ਦਾ ਹੀ ਆ।
ਬਸ।
ਆ ਜੈਵੂ ਨੂੰ ਚਲੋ ਤਿੰਨ ਸੂਟ ਹੋ ਗਏ।
ਹੂੰ। ਹਾਂਜੀ।
ਤੇ ਜੈਵੂ ਵੱਡੀ ਆ ਨਾ, ਤਾਂ ਕਰਕੇ ਵੱਡਿਆਂ ਨੂੰ ਇੱਕ ਸੂਟ ਮਾਫ ਆ।
ਹਾਂ।
ਸੋਹਣੇ ਆ ਸੀ ਉਹ ਕੱਪੜੇ, ਬਹੁਤ ਸੋਹਣੇ ਆ।
ਕੱਪੜੇ ਬਹੁਤ ਸੋਹਣੇ ਆ।
ਕੁਆਲਿਟੀ ਬਿਲਕੁਲ ਦੇਖੋ ਵਿੱਚੋਂ ਐਨ ਗਰਮ ਹੁੰਦੇ ਕੱਪੜੇ, ਭੱਜਦੇ ਬਹੁਤ ਵਧੀਆ ਹੁੰਦੇ ਆ।
ਹੂੰ।
ਹੁਣ ਆਪਾਂ ਵਿਆਹ ਤੇ ਸ਼ਾਪਿੰਗ ਕਰਨੀ, ਹੁਣ ਨੀ ਇਹਨਾਂ ਨੂੰ ਲੈ ਕੇ ਦੇਣੇ।
ਆਹ।
ਨਹੀਂ, ਹਜੇ ਕਿੱਥੋਂ ਨਹੀਂ ਲੈ ਕੇ ਦੇਣੇ। ਇੱਕ ਸੂਟ ਹਜੇ ਜੈਵੂ ਦਾ ਹੋਰ ਹੋਣਾ ਆ ਸੋਹਣਾ ਜਿਹਾ।
ਹੂੰ।
ਕਦੋਂ ਨੂੰ?
ਮੇਰਾ ਜਨਮ ਦਿਨ ਤੇ।
ਹਾਂ, ਜਨਮ ਦਿਨ ਤੇ ਉਹ ਤੇ ਇਹਦੀ ਫਰੋਕ ਆਊਗੀ ਜਾਂ ਫਿਰ ਸ਼ਰਾਰਾ ਸੂਟ ਕੁਛ ਏਦਾਂ ਦਾ ਆਊਗਾ, ਹੈਨਾ?
ਹੂੰ। ਬਰਥਡੇ ਵੀ ਆ ਚੱਲਾ ਮੈਡਮ ਦਾ।
ਬਰਥਡੇ ਵੀ ਆ ਚੱਲਾ ਮੈਡਮ ਦਾ। ਨਾਈਟ ਸੂਟ ਲੈ ਕੇ ਦੇਣੇ ਇਹਨਾਂ ਨੂੰ ਮੈਂ। ਦੇਖੂੰਗੀ ਆ, ਬਹੁਤ ਸੋਹਣਾ ਸੂਟ ਲੱਗਾ ਮੈਨੂੰ। ਸੁੰਦਰ ਆ ਕੱਪੜੇ, ਸੁੰਦਰ ਮੁੰਦਰੀ ਹੋ ਗਿਆ, ਸੁੰਦਰ ਮੁੰਦਰੀਆਂ।